ਅੱਜ ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਸੁਖਜਿੰਦਰ ਸਿੰਘ ਰੰਦਾਵਾ ਨੇ ਜ਼ਿਲ੍ਹਾ ਕੰਪਲੈਕਸ ਗੁਰਦਾਸਪੁਰ ਵਿਖੇ ਪਰੇ ਆਪਣੇ ਨਾਮਜ਼ਦਗੀ ਪੱਤਰ ਇਸ ਮੌਕੇ ਤੇ ਉਹਨਾਂ ਦੇ ਨਾਲ ਨੇਤਾ ਵਿਰਤੀ ਤੇ ਪ੍ਰਤਾਪ ਸਿੰਘ ਬਾਜਵਾ ਸਾਬਕਾ ਕੈਬਨਿਟ ਮੰਤਰੀ ਤੇ ਵਿਧਾਇਕ ਮੈਡਮ ਮਰਨਾ ਚੌਧਰੀ ਗੁਰਦਾਸਪੁਰ ਤੋਂ ਮੌਜੂਦਾ ਵਿਧਾਇਕ ਬਰਿੰਦਰ ਮੀਤ ਸਿੰਘ ਪਾੜਾ ਅਤੇ ਹੋਰ ਅਨੇਕਾਂ ਲੀਡਰ ਹਾਜ਼ਰ ਸਨ ਗੱਲਬਾਤ ਦੌਰਾਨ ਸੁਖਜਿੰਦਰ ਸਿੰਘ ਰੰਦਾਵਾ ਨੇ ਕਿਹਾ ਕਿ ਉਹ ਸਮੁੱਚੇ ਜ਼ਿਲ੍ਹੇ ਦੀਆਂ ਸਮੱਸਿਆਵਾਂ ਨੂੰ ਹੱਲ ਕਰਨ ਦੇ ਲਈ ਯਤਨਸ਼ੀਲ ਨੇ ਕਿਉਂਕਿ ਅਸੀਂ ਜਿਸ ਦਿਨ ਦੀ ਟਿਕਟ ਮਿਲ ਗਈ ਤੇ ਸਾਰੇ ਜਿੰਨੇ ਮੇਰੇ ਖੜੇ ਨੇ ਬਾਜਵਾਲ ਸਾਹਿਬ ਖੜੇ ਨੇ ਪਾੜਾ ਸਾਹਿਬ ਖੜੇ ਨੇ ਨਰੇਸ਼ਪੁਰੀ ਜੀ ਸਾਡੀ ਭੈਣ ਮੇਰੇ ਪਰੋਣਾ ਜੀ ਔਰ ਅਮਿਤ ਵੀ ਮੇਰੇ ਨਾਲ ਖੜੇ ਔਰ ਬਾਜਵਾਲ ਸਾਹਿਬ ਅੱਜ ਵੀ ਮੀਟਿੰਗ ਕਰ ਰਹੇ ਨੇ ਤ੍ਰਿਪੁਰ ਬਾਜਵਾ ਜੀ ਕਿਉਂਕਿ ਉਹਨਾਂ ਦੇ ਪਰਸੋਂ ਪ੍ਰੋਗਰਾਮ ਨੇ ਉੱਥੇ ਬਠਾਲੇ ਦਾ ਤੇ ਉਹਨਾਂ ਨੇ ਅੱਜ ਵੀ ਮੀਟਿੰਗ ਰੱਖੀ ਸੀ ਜਦੋਂ ਕੱਲ ਸ਼ਾਮੀ ਉਹਨਾਂ ਨੂੰ ਦੱਸਿਆ ਮੈਨੂੰ ਕਹਿੰਦੇ ਕਿ ਤੇਰੇ ਸਾਹਮਣੇ ਤੇ ਮੀਟਿੰਗਾਂ ਰੱਖਿਆ ਉਹ ਵੀ ਉੱਥੇ ਬੈਠੇ ਨੇ ਸਾਰਿਆਂ ਨੇ ਇਲੈਕਸ਼ਨ ਸਟਾਰਟ ਕੀਤੀ ਆ ਅੱਜ ਫਾਰਮਲੀ ਅੱਜ ਨੋਮੀਨੇਸ਼ਨ ਆ ਔਰ ਬਾਜਵਾ ਸਾਹਿਬ ਨੇ ਹੋਰ ਨਾਲ ਜਿਲ੍ਹਿਆਂ ਚ ਵੀ ਜਾਣਾ ਸੀ ਅੰਦਰ ਜਿਹੜਾ ਉਹ ਸਿਸਟਮ ਆ ਕਿ 3-4 ਆਦਮੀਆਂ ਦਾ ਉਹਦੇ ਕਰਕੇ ਆ ਵੇਖੋ ਅੱਜ ਜੋ ਦੇਸ਼ ਦੇ ਹਾਲਾਤ ਨੇ ਜਿਸ ਤਰੀਕੇ ਨਾਲ ਬਾਰਡਰ ਨੇ ਜਿੱਦਾਂ ਲਾਉਂਡ ਆਰਡਰ ਦੀ ਪ੍ਰੋਬਲਮ ਆ ਨਸ਼ੇ ਦੀ ਪ੍ਰੋਬਲਮ ਨੇ ਔਰ ਇਲੈਗਲ ਵੈਪਨਸ ਦੀ ਪ੍ਰੋਬਲਮ ਆ ਇਹ ਸਾਰੀਆਂ ਚੀਜ਼ਾਂ ਦਾ ਇੱਥੇ ਜਿਹੜਾ ਕੀਤਾ ਜਾਏਗਾ ਗੱਲਬਾਤ ਕੀਤੀ ਜਾਏਗੀ ਔਰ ਪਾਰਲੀਮੈਂਟ ਦੇ ਵਿੱਚ ਦੇਸ਼ ਦੀ ਗੱਲ ਕੀਤੀ ਜਾਏਗੀ ਪੰਜਾਬ ਦੀ ਗੱਲ ਕੀਤੀ ਜਾਏਗੀ ਗੁਰਦਾਸਪੁਰ ਡਿਸਟ੍ਰਿਕਟ ਦੀ ਗੱਲ ਕੀਤੀ ਜਾਏਗੀ ਤੇ ਸਾਨੂੰ ਕੀ ਕੀ ਪ੍ਰੋਬਲਮਸ ਨੇ ਤੇ ਇਹ ਨਹੀਂ ਹੋਏਗਾ ਕਿ ਜਿੱਤ ਕੇ ਚਲੇ ਜਾਓ ਤੇ ਉਹਦੇ ਬਾਅਦ ਨਾ ਉਥੇ ਪਾਰਲੀਮੈਂਟ ਦਾ ਦਰਵਾਜ਼ਾ ਵੀ ਨਾ ਲੱਗੇ ਜੇ ਲੋਕਾਂ ਨਾਲ ਧੋਖਾ ਕੀਤਾ ਜੇ ਇਹ ਧੋਖੇ ਵਾਲੀ ਪੋਲਿਟਿਕਸ ਲੋਕ ਨਹੀਂ برداشت ਕਰਨਗੇ ਬੀਜੇਪੀ 400 ਦਾ ਨੈਰੇਟਿਵ ਸੈੱਟ ਕਰ ਰਹੀ ਹੈ ਭਗਵੰਤ ਮਾਨ 13 0 ਦੀ ਗੱਲ ਕਰਦੇ ਨੇ ਮਣਕਲ ਭਗਵੰਤ ਮਾਨ ਨੂੰ ਅੱਗੇ ਪਿੱਛੇ ਦਾ ਭੁਲੇਖਾ ਲੱਗ ਗਿਆ ਸੀ ਉਹ 013 ਨੇ ਕਹਿਣਾ ਚਾਹੁੰਦੇ ਤੇ ਉਹਨਾਂ ਕੋਲ ਪ੍ਰੀਖਣ ਨਿਕਲ ਗਿਆ ਇੱਕ ਦਿਨ ਚ ਕਹਿ ਦੇਣਗੇ 013 ਉਹੀ ਕਹਿ ਦੇਣਗੇ ਜਿਹੜੀ ਅਕਾਲੀ ਦਲ ਜਾਂ ਬੀਜੇਪੀ ਜਿਹੜੇ ਦੋਵੇਂ ਅਲਾਈਅੰਸ ਨੇ ਦੋਨਾਂ ਦਾ ਆਪਸ ਵਿੱਚ ਭਾਈਵਾਲੀ ਪੱਕੀ ਹੋ ਗਈ ਸੀ ਪਤਾ ਨਹੀਂ ਕਿਵੇਂ ਕਿਸਾਨਾਂ ਜਦੋਂ ਧਰਨੇ ਲਾਏ ਉਹਦੇ ਕਰਕੇ ਇਹਨਾਂ ਨੇ ਵਿਡਰੋਅ ਕੀਤਾ ਬੀਜੇਪੀ ਦਾ ਮੇਰਾ ਖਿਆਲ ਕਿ ਅੱਜ ਤੋਂ 3 ਮਹੀਨੇ ਪਹਿਲਾਂ ਕੀ ਆਪ ਕੀ ਵਾਰ 400 ਪਾਰ ਹੁਣ ਕਦੀ ਬੀਜੇਪੀ ਨੇ ਨਹੀਂ ਕਿਹਾ ਬੀਜੇਪੀ ਨੂੰ ਹੱਥ ਪੈਰਾਂ ਦੀ ਪੈ ਗਈ ਆ ਪ੍ਰਧਾਨ ਮੰਤਰੀ ਬੈਕਫੋਰਥ ਚੋ ਗਏ ਜਿਸ ਤਰ੍ਹਾਂ ਦੀ ਪ੍ਰਧਾਨ ਮੰਤਰੀ ਦੀਆਂ ਸਪੀਚਾਂ ਨੇ ਉਹ ਮੇਰਾ ਖਿਆਲ ਕਿ ਇੱਕ ਪ੍ਰਧਾਨ ਮੰਤਰੀ ਦੇ ਜਿਹੜੀ ਅਸੀਂ ਸੌਂਖ ਖਾਦੀ ਹੁੰਦੀ ਹੈ ਉਹਦੇ ਤੇ ਅਸੀਂ ਕਹਿੰਨੇ ਅਸੀਂ ਕਿਸੇ ਵੀ ਧਰਮ ਤੋਂ ਉੱਪਰ ਉੱਠ ਕੇ ਜਾਤੀ ਭੇਦ ਭਾਵ ਤੋਂ ਉੱਪਰ ਉੱਠ ਕੇ ਦੇਸ਼ ਦੀ ਸੇਵਾ ਕਰਾਂਗੇ ਤੇ ਜੇ ਅਸੀਂ ਇਹੋ ਜਿਹੇ ਸਟੇਟਮੈਂਟਾਂ ਦੇ ਕੇ ਦੇਸ਼ ਦੀ ਧਰਮ ਨਿਰਪੱਖ ਦੇਸ਼ਾ ਸਾਡਾ ਜੇ ਉਹਨੂੰ ਟੇਸ ਪਹੁੰਚਦੀ ਹੈ ਲੋਕ ਬਿਲਕੁਲ ਬਰਦਾਸ਼ਤ ਨਹੀਂ ਕਰਨਗੇ ਕਿ ਦਲ ਬਦਲੀ ਨੂੰ ਬਰਦਾਸ਼ਤ ਨਹੀਂ ਕਰਨਗੇ ਤੇ ਦੇਸ਼ ਦੀ ਅਖੰਡਤਾ ਵਾਲਿਆਂ ਨੂੰ ਅੱਗੇ ਲੈ ਕੇ ਜਾਣਗੇ। ਜ਼ਿੰਦਾਬਾਦ ਸਭ ਇਹੋ ਗੱਲ ਹੋ ਰਹੀ ਹੈ ਜਿਹੜਾ ਪੱਕ ਦੇ ਉੱਪਰ ਝੂਠਾ ਪਾਣੀ ਪਾਇਆ ਜਾ ਰਿਹਾ। ਯਾਰ ਕਿਉਂ ਤੁਸੀਂ ਦੁਬਾਰਾ ਦੁਬਾਰਾ ਕਿਉਂ ਸਾਡੇ ਮੁੱਖ ਮੰਤਰੀ ਦੀ ਬੇਇੱਜ਼ਤੀ ਕਰਦੇ ਹੋ? ਉਹ ਜੇ ਆਪ ਹੀ ਕਰੀ ਜਾਂਦੇ ਤਾਂ ਤੁਸੀਂ ਤਾਂ ਬੰਦ ਕਰ ਦੋ। ਜਿਹੜੇ ਇਹਦੇ 'ਚ ਇੱਕ ਚੀਜ਼ ਹੈ ਝੂਠਾ ਪਾਣੀ ਪੀ ਕੇ ਤੇ ਦਸਤਾਰ ਦੀ ਬਦਬੀ ਕਰਨੀ ਕਿਸਾਂ ਦੀ ਕਰਨੀ? ਚਲੋ ਕੇਸ ਉਹਨੇ ਨਹੀਂ ਰੱਖੇ। ਪਰ ਜਿਹੜੀ ਦਸਤਾਰ ਆ ਉਹਦੇ ਉੱਤੇ ਝੂਠਾ ਪਾਣੀ ਪਾਉਣਾ ਜਿਹਨੂੰ ਪਤਾ ਹੀ ਨਹੀਂ ਜੇ ਮੈਂ ਕਿਸ ਟਾਈਮ ਕੀ ਕੰਮ ਕਰਨਾ ਤੇ ਸਾਨੂੰ ਸੰਕੋਚ ਕਰ ਲੈਣਾ ਚਾਹੀਦਾ ਕਿ ਜੇ ਉਹ ਗਲਤ ਕਰਦਾ ਤੇ ਅਸੀਂ ਚੁੱਪ ਕਰ ਜਾਈਏ ਕਿਉਂ ਆਪਣੀ ਸਿੱਖੀ ਦਾ ਲੋਕਾਂ ਚ ਇਹੋ ਜੀ ਗੱਲ ਕਰਦੇ ਕਿ ਉਹ ਪੰਜਾਬੀਅਤ ਦੀ ਪੰਜਾਬ ਦੇ ਲੋਕ ਅਣਖੀ ਲੋਕ ਨੇ ਉਹਨਾਂ ਦੇ ਜਿਹੜੀ ਆ ਮੇਰੇ ਖਿਆਲ ਕੇ ਆਪਾਂ ਘਾਟੀ ਘਰੇ ਕਰੀ ਕਿਉਂਕਿ ਮੁੱਖ ਮੰਤਰੀ ਸਾਹਿਬ ਕਿਸੇ ਵੇਲੇ ਵੀ ਕੋਈ ਗੱਲ ਕਰ ਸਕਦੇ ਨੇ ਇੱਥੇ ਇਕੱਲਤਖ ਸਾਹਿਬ ਨੂੰ ਨੋਟਿਸ ਲੈਣਾ ਚਾਹੀਦਾ ਪਰੋ ਮੇਰੀ ਗੱਲ ਸੁਣੋ ਨੇ ਕਹਿਣਾ ਮੈਂ ਸੇਖੇ ਨਹੀਂ ਜਿਹੜਾ ਬੰਦਾ ਆਪਣੇ ਨਾਲ ਸਿੰਘ ਨਹੀਂ ਲਾਉਂਦਾ ਭਗਵਾਨ ਮਾਨ ਲਿਖਦਾ ਭਗਵਾਨ ਸਿੰਘ ਮਾਨ ਨਹੀਂ ਕਹਿੰਦਾ ਤੇ ਉਹ ਬੰਦੇ ਨੂੰ ਕੀ ਅਕਲਤਖ ਸਾਹਿਬ ਤੇ ਬੁਲਾ ਕੇ ਕੀ ਕਰ ਲੋਗੇ ਇਥੇ ਪੰਜਾਬੀ ਬੁਲਾਉਣ ਕਿ ਉਹਨੂੰ ਕਹਿਣ ਆ ਤੈ ਨਹੀਂ ਵਾਪਸ ਬੁਲਾ ਲਿਆ ਤੇ ਤੂੰ ਪੰਜਾਬ ਤੇ ਰਹਿਮ ਕਰ ਅੱਜ ਰੰਡਾਵਾ ਸਾਹਿਬ ਦੀ ਨਾਮਿਨੇਸ਼ਨ ਵਾਸਤੇ ਸਾਰੇ ਕਾਂਗਰਸ ਦੀ ਲੀਡਰਸ਼ਿਪ ਇਕੱਤਰ ਹੋ ਗਈਏ ਅਸੀਂ ਤੇ ਗੁਰੂ ਮਹਾਰਾਜ ਸਾਹਿਬ ਦੇ ਚਰਨਾਂ 'ਚ ਦਾਂਸ ਕਰਾਂਗੇ ਤੇ ਤਗੜੇ ਹੋ ਕੇ ਜਿੱਤ ਦੋਏ ਦਾਵਾ ਸਾਹਿਬ ਤਗੜੇ ਹੋ ਕੇ ਵੋਟਾਂ ਨਾਲ ਜਿੱਤਣ ਤੇ ਸਮੁੱਚੇ ਪੰਜਾਬ ਦੇ ਵਿੱਚ ਜਿੰਨੇ ਵੀ ਸਾਡੇ ਪਾਰਲੀਮੈਂਟ ਲੜ ਰਹੇ ਹੋਏ ਕੈਂਡੀਡੇਟਸ ਨੇ ਸਾਰਿਆਂ ਨੂੰ ਗੁਰੂ ਮਾਰਾ ਸਾਹਿਬ ਜੈਤਵਾਨ ਕਿਉਂਕਿ ਇਸ ਟਾਈਮ ਜਿਸ ਕਿਸਮ ਦੇ ਹਾਲਾਤ ਨੇ ਦੇਸ਼ ਦੇ ਵਿੱਚ ਜੇ ਅਸੀਂ ਜਮਹੂਰੀਅਤ ਬਚਾਣੀ ਹੈ ਜੇ ਡਾਕਟਰ ਭੀਮrao ਅੰਬੇਦਕਰ ਸਾਹਿਬ ਦੀ ਕਨਸਟੀਟਿਊਸ਼ਨ ਬਚਾਣੀ ਹੈ ਜੇ ਇਹ ਜਿਹੜਾ ਨਫ਼ਰਤ ਦਾ ਇੱਕ ਮਾਹੌਲ ਹੈ ਉਸ ਨੂੰ ਬਚਾਣਾ ਤੇ ਜੇ ਪੰਜਾਬ ਦੇ ਇੰਟਰਸਟ ਨੂੰ ਪ੍ਰੋਟੈਕਟ ਕਰਨਾ ਹੈ ਤੇ ਇੰਡੀਅਨ ਨੈਸ਼ਨਲ ਕਾਂਗਰਸ ਤੋਂ ਇਲਾਵਾ ਹੋਰ ਕੋਈ ਵਿਕਲਪ ਸਾਰੇ ਦੇਸ਼ 'ਚ ਨਹੀਂ ਵੱਡੇ ਪੇਮਾਨੇ ਨਾਲ ਜਿਸ ਕਿਸਮ ਦੇ ਹਾਲਾਤ ਬਣ ਰਹੇ ਨੇ ਉਥੋਂ ਸਾਫ਼ ਨਜ਼ਰ ਆ ਰਿਹਾ ਹੈ ਕਿ ਇੰਡੀਆ ਬਲੌਕ ਜੈਡ ਹੈ ਇਹਨੂੰ ਮжоਰਿਟੀ ਮਿਲੇਗੀ ਤੇ ਆਂਦੀ ਸਰਕਾਰ ਜਿਹੜੀ ਹੈ ਕਾਂਗਰਸ ਦੀ ਲੀਡਰਸ਼ਿਪ ਦੇ ਥੱਲੇ ਹਿੰਦੁਸਤਾਨ ਦੇ ਵਿੱਚ ਸਰਕਾਰ ਆਏਗੀ ਜਿਹੜੀ ਹਰ ਵਰਗ ਦਾ ਖਿਆਲ ਰੱਖੇਗੀ ਡੈਮੋਕ੍ਰੇਸੀ ਨੂੰ ਵੀ ਬਚਾਏਗੀ ਕਨਸਟੀਟਿਊਸ਼ਨ ਨੂੰ ਵੀ ਬਚਾਏਗੀ ਤੇ ਹਰ ਵਰਗ ਭਾਵੇਂ ਦਲਿਤ ਭਰਾ ਨੇ ਭਾਵੇਂ ਪਛੜੀਆਂ ਸ਼੍ਰੇੜੀਆਂ ਨੇ ਭਾਵੇਂ ਇਕਨੋਮਿਕਲੀ ਬੈਕਵਰਡ ਨੇ ਭਾਵੇਂ ਘੱਟ ਗਿਣਤੀਆਂ ਨੇ ਉਹ ਇਸ ਮਹਾਨ ਦੇਸ਼ ਨੂੰ ਆਪਣਾ ਦੇਸ਼ ਸਮਝਣ ਜਿਸ ਕਸਮ ਦੇ ਪਹਿਲੇ ਹਾਲਾਤ ਇੱਕ ਟਾਈਮ ਤੇ ਸੀ ਇਸ ਮਹਾਨ ਮੁਲਕ ਦੀ ਪਛਾਣ ਮਹਾਤਮਾ ਗਾਂਧੀ ਤੇ ਮਹਾਤਮਾ ਬੁੱਧ ਦੇ ਨਾਲ ਹੈ ਉਹੀ ਪਿਆਰ ਦਾ ਸੰਦੇਸ਼ ਇੱਕ ਵਾਰ ਫੇਰ ਸਾਰੇ ਦੇਸ਼ ਦੇ ਵਿੱਚ ਚੱਲੇਗਾ ਜਦੋਂ ਇੱਥੇ ਇੰਡੀਆ ਅਲਾਇੰਸ ਦੀ ਗਵਰਨਮੈਂਟ ਬਣੇਗੀ ਸੋ ਮੈਂ ਆਪਣੇ ਵੱਲੋਂ ਆਪਣੇ ਸਾਰੇ ਸਾਥੀਆਂ ਵੱਲੋਂ ਆਰੰਡਾਵਾਸਾ ਨੂੰ ਬੈਸਟ ਆਫ ਲੱਕ ਅਸੀਂ ਕਹਿਣਾ ਚਾਹੁੰਦੇ ਹਾਂ ਕਿਉਂਕਿ ਅੰਦਰ ਇਹਨਾਂ ਨੇ ਤੇ ਇੱਕ ਦੋ ਹੋਰ ਸਾਥੀਆਂ ਨੇ ਡਾਕੂਮੈਂਟਸ ਦੇਣ ਵਾਸਤੇ ਜਾਣਾ ਸੋ ਮੇਰੇ ਵੱਲੋਂ ਬਹੁਤ-ਬਹੁਤ ਆਪਣੇ ਛੋਟੇ ਵੀਰ ਨੂੰ ਮੁਬਾਰਕ ਗੁਰੂ ਮਾਰਾ ਸਾਹਿਬ ਮੇਰ ਕਰਨ ਦੀ ਮੈਂ ਤੇ ਇਨੀ ਗਲੀ